ਪਰ ਮੈਨੂੰ ਇੱਕ ਆਪਣੇ ਇਲਾਕੇ ਦੇ ਛੋਟੇ ਜਿਹੇ ਲੀਡਰ ਦੀ ਗੱਲ ਦੱਸਦਾ, ਜਿਹਦੇ ਘਰੇ ਮੈਂ ਸ਼ੁਭਦੀਪ ਦੇ ਨਾਲ ਮੈਂ ਵੀ ਚਾਰ ਵਾਰੀ ਗਿਆ। ਉਹ ਬੰਦਾ ਸੋਫੇ ਤੇ ਬੈਠਾ ਸੀ ਇਸ ਤਰ੍ਹਾਂ, ਸ਼ੁਭਦੀਪ ਉਸ ਬੰਦੇ ਦੇ ਪੈਰਾਂ 'ਚ ਬੈਠਿਆ ਵੋਟਾਂ ਵੇਲੇ। ਪਤਾ ਉਹਦੇ ਕੀ ਲਫ਼ਜ਼ ਸੀ ਸ਼ੁਭਦੀਪ ਦੇ? ਉਹ ਕਹਿੰਦਾ, ਯਾਰ ਮੈਂ ਪੰਗਾ ਲੈਣ ਵਾਲਾ ਤਾਂ ਲੈ ਬੈਠਾ, ਵੀਰ ਬਣ ਕੇ ਮੇਰੇ ਨਾਲ ਤੁਰ ਪਾ। ਕੌਣ ਸੀ ਉਹ? ਜੋ ਸੱਜਣ ਜਿੰਨੇ ਤੁਸੀਂ ਇੱਥੇ ਆਂਢ ਗੁਆਂਢ ਦੇ ਪਿੰਡ ਤੋਂ ਵੀ ਆਏ ਹੋ, 2 ਕੁ ਮਿੰਟ, 1 ਮਿੰਟ ਵਾਸਤੇ ਗੱਲ ਕਰਨੀ। ਤੁਸੀਂ ਸਾਰੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਬੋਲਣ ਵਾਲਿਆਂ ਨੇ ਸਾਰੀ ਗੱਲ ਡਿਟੇਲ ਵਿੱਚ ਦੱਸ ਦਿੱਤੀ ਹੈ, ਪਰ ਮੈਂ ਸਿਰਫ ਇੱਕ ਛੋਟੀ ਜਿਹੀ ਅਪੀਲ ਕਰਾਂਗਾ ਵੀ ਆਪਾਂ ਇੱਕ ਮੂਸੇ ਤੋਂ ਲੈ ਕੇ ਵਰਲਡ ਲੈਵਲ ਤੱਕ ਦੀ ਗੱਲ ਕਰ ਚੁੱਕੇ ਹਾਂ। ਸਾਡੇ ਬੂਥ ਤੇ ਪਈਆਂ ਹੋਈਆਂ ਵੋਟਾਂ ਨੂੰ ਵੀ ਲੋਕਾਂ ਨੇ ਨੈੱਟ ਦੇ ਰਾਹੀਂ ਦੇਖਣਾ ਵੀ ਮੂਸੇ ਪਿੰਡ 'ਚ ਕੀ ਹੋਇਆ। ਜੇ ਤੁਸੀਂ ਸੱਚ ਪੁੱਛੋਗੇ, ਉੱਥੇ ਇਹ ਵਾਚਿਆ ਜਾਣਾ ਵੀ ਮੂਸੇ ਪਰਿਵਾਰ ਦੇ ਨਾਲ ਮੂਸੇ ਵਾਲੇ ਲੋਕ ਹੈਗੇ ਨੇ। ਤੁਸੀਂ ਸੱਚ ਪੁੱਛੋ, ਸਾਨੂੰ ਲੋਕ ਰੋਜ਼ ਗੱਲਾਂ ਰਾਹੀਂ ਇਹ ਗੱਲਾਂ ਕਰਦੇ ਨੇ। ਇਸ ਗੱਲ ਨੂੰ ਵੀ ਤੁਸੀਂ ਸਾਰੇ ਮੇਰੇ ਚਾਚੀਆਂ, ਤਾਈਆਂ, ਭੈਣਾਂ ਸਾਰੇ ਬੈਠੇ ਹੋ, ਬਜ਼ੁਰਗ ਬੈਠੇ ਹੋ, ਇਹ ਗੱਲ ਜ਼ਰੂਰ ਧਿਆਨ 'ਚ ਕਰ ਲਿਓ। ਆਪਣੇ ਪਿੰਡ ਲੈਵਲ ਤੇ ਅਨੇਕ ਤਰ੍ਹਾਂ ਦੇ ਮਤਭੇਦ ਹੋ ਸਕਦੇ ਨੇ, ਜਿੱਥੇ ਅਸੀਂ ਰਹਿੰਦੇ ਹਾਂ, ਸੁਭਾਵਿਕ ਹੈ ਇਹ, ਨਾ ਇਹ ਦੂਰ ਹੁੰਦੇ ਨੇ ਕਦੇ। ਪਰ ਇੱਕ ਗੱਲ ਜ਼ਰੂਰ ਵਾਚ ਲਓ ਵੀ ਇਹਨਾਂ ਬੂਥਾਂ ਨੂੰ ਦੁਨੀਆ ਦੇ ਲੋਕਾਂ ਨੇ ਦੇਖਣਾ ਹੈਗਾ ਵੀ ਉੱਥੇ ਕੀ ਹੋ ਰਿਹਾ ਹੈ। ਉਹ ਗੱਲ ਨਹੀਂ, ਜੇ ਆਪਾਂ ਹੋਰ ਆਪਣੀਆਂ ਸਾਰੀਆਂ ਗੱਲਾਂ ਨੋਟ ਕਰਦੇ ਨੇ ਤਾਂ ਲੋਕ ਇਹ ਵੀ ਕਰਨਗੇ। ਸਾਡਾ ਲੱਖ ਤਰ੍ਹਾਂ ਦਾ ਕੋਈ ਝਗੜਾ ਹੋਵੇ, ਸਾਡਾ ਪਿੰਡ ਇੱਕ ਪਾਸੇ ਭੁਗਤਣਾ ਚਾਹੀਦਾ। ਇਹ ਮੇਰੇ ਵੱਲੋਂ ਸਪੈਸ਼ਲ ਅਪੀਲ ਹੈ ਤੁਹਾਨੂੰ, ਜ਼ਰੂਰ ਇਹਨੂੰ ਪ੍ਰਵਾਨ ਕਰਿਓ। ਜੇ ਕਿਸੇ ਨੂੰ ਐਂ ਲੱਗਦਾ ਵੀ ਕਈ ਵਾਰੀ ਹੁੰਦਾ ਵੀ ਹੈ ਨਿੱਕਾ ਮੋਟਾ ਗੁੱਸਾ ਗਿਲਾ ਸੌ ਤਰ੍ਹਾਂ ਦੇ ਕੰਮ ਕਰਦਿਆਂ ਤੋਂ ਹੋ ਜਾਂਦੇ ਨੇ, ਪੰਚਾਇਤਾਂ ਦੇ ਕੰਮ ਇਸ ਤਰ੍ਹਾਂ ਹੀ ਹੁੰਦੇ ਨੇ, ਵਿੱਚ ਬਥੇਰੇ ਗਿਲੇ ਸ਼ਿਕਵੇ ਰਹਿ ਜਾਂਦੇ ਨੇ। ਪਰ ਜ਼ਰੂਰ ਇਸ ਗੱਲ ਨੂੰ ਤੁਸੀਂ ਸਾਰੇ ਵਾਚਿਓ। ਇਹ ਗੱਲ ਨੂੰ ਜਦੋਂ ਵੀ ਬਟਨ ਦੱਬਣ ਜਾਣਾ ਵੀ ਇਹਨੂੰ ਗੂਗਲ ਤੇ ਸਰਚ ਕੀਤਾ ਜਾਣਾ ਵੀ ਬੂਥ ਨੰਬਰ ਮੂਸੇ ਦੀਆਂ ਵੋਟਾਂ ਕਿੱਧਰ ਨੂੰ ਗਈਆਂ ਨੇ। ਜਦੋਂ ਅਸੀਂ ਅੱਜ ਇੱਧਰ ਖੜ੍ਹ ਗਏ, ਤੁਹਾਨੂੰ ਸਾਫ਼ ਰੂਪ 'ਚ ਅਪੀਲ ਕਰਤੀ, ਇਹਦਾ ਸਿੱਧਾ ਹੀ ਭਾਵ ਇਹ ਜਾਣਾ ਹੈ, ਜੇ ਤਾਂ ਆਪਾਂ ਬਹੁ ਗਿਣਤੀ ਇੱਧਰ ਭੁਗਤ ਜਾਂਦੇ ਹਾਂ, ਲੋਕਾਂ ਨੂੰ, ਉਹਨਾਂ ਨੂੰ ਦੇਖਣ ਵਾਲਿਆਂ ਨੂੰ ਲੱਗੂਗਾ ਵੀ ਸ਼ਾਇਦ ਹਾਂ ਬਿਲਕੁਲ ਉੱਥੋਂ ਪਿੰਡ ਦੇ ਲੋਕ ਉਹਨਾਂ ਦੇ ਨਾਲ ਨੇ। ਜੇ ਇਸ ਗੱਲ 'ਚ ਫਰਕ ਰਹੂਗਾ ਤਾਂ ਜ਼ਰੂਰ ਉਹ ਲੋਕ ਸਾਨੂੰ ਕੋਸਣਗੇ, ਜਿਵੇਂ ਸਾਨੂੰ ਪਹਿਲਾਂ ਪਿਛਲੇ ਟਾਈਮ 'ਚ ਬਹੁਤ ਕੋਸਿਆ। ਇੱਕ ਭਾਵੁਕ ਜਿਹੀ ਗੱਲ ਹੈ, ਅਮਰ ਰਹੇ ਦਾ ਨਾਅਰਾ ਲਾਉਂਦੇ, ਇਹ ਗੱਲ ਠੀਕ ਹੈ, ਸਾਡੇ ਕੋਲੇ ਅੱਜ ਅਮਰ ਰਹੇ ਕਹਿਣ ਤੋਂ ਸਿਵਾਏ ਕੋਈ ਚੀਜ਼ ਰਹੀ ਨਹੀਂ, ਤੇ ਅਸੀਂ ਕਰੀਏ ਕੀ, ਹੋਰ ਕਹਿ ਕੀ ਸਕਦੇ ਹਾਂ? ਪਰ ਮੈਨੂੰ ਇੱਕ ਆਪਣੇ ਇਲਾਕੇ ਦੇ ਛੋਟੇ ਜਿਹੇ ਲੀਡਰ ਦੀ ਗੱਲ ਦੱਸਦਾ, ਜਿਹਦੇ ਘਰੇ ਮੈਂ ਸ਼ੁਭਦੀਪ ਦੇ ਨਾਲ ਮੈਂ ਵੀ ਚਾਰ ਵਾਰੀ ਗਿਆ। ਉਹ ਬੰਦਾ ਸੋਫੇ ਤੇ ਬੈਠਾ ਸੀ ਇਸ ਤਰ੍ਹਾਂ, ਸ਼ੁਭਦੀਪ ਉਸ ਬੰਦੇ ਦੇ ਪੈਰਾਂ 'ਚ ਬੈਠਿਆ ਵੋਟਾਂ ਵੇਲੇ। ਪਤਾ ਉਹਦੇ ਕੀ ਲਫ਼ਜ਼ ਸੀ ਸ਼ੁਭਦੀਪ ਦੇ? ਉਹ ਕਹਿੰਦਾ, ਯਾਰ ਮੈਂ ਪੰਗਾ ਲੈਣ ਵਾਲਾ ਤਾਂ ਲੈ ਬੈਠਾ, ਵੀਰ ਬਣ ਕੇ ਮੇਰੇ ਨਾਲ ਤੁਰ ਪਾ। ਕੌਣ ਸੀ ਉਹ? ਨੰਗਲ ਵਾਲਾ ਵਿੱਕੀ। ਔਰ ਜਿੱਦੇ ਹੋ ਗਈ ਡੈਥ, ਸਭ ਤੋਂ ਵੱਧ ਟਰਾਲੀ ਦੇ ਬਰਾਬਰ ਖੜ੍ਹ ਕੇ ਉਹ ਬੰਦਾ ਕਹੇ ਅਮਰ ਰਹੇ ਹੈ। ਫਿਰ ਇਹੋ ਜਿਹਾ ਅਮਰ ਰਹੇ ਕਹੇ ਦਾ ਵੀਰੋ ਕੋਈ ਫਾਇਦਾ ਨਹੀਂ। ਉਦੂੰ ਬਾਅਦ ਕੈਂਡਲ ਮਾਰਚ ਕੱਢਿਆ ਮਾਨਸਾ ਸੇਵਾ ਸਿੰਘ ਠੀਕਰੀ ਵਾਲੇ ਬੁੱਤ ਕੋਲੇ, ਸਭ ਤੋਂ ਵੱਡੀ ਮੋਮਬੱਤੀ ਲਈ ਉਹ ਬੰਦਾ ਖੜ੍ਹਾ। ਇਸ ਕਰਕੇ ਮੈਨੂੰ ਕਦੇ ਕਹਿੰਦਾ, ਮੈਂ ਬਹੁਤ ਸ਼ਾਂਤ ਜਿਹਾ ਸੁਭਾਅ ਦਾ ਬੰਦਾ, ਮੈਨੂੰ ਕਦੇ ਕਿਸੇ ਤੇ ਰੋਸ ਨਹੀਂ ਆਉਂਦਾ ਛੇਤੀ ਛੇਤੀ, ਪਰ ਉਸ ਬੰਦੇ ਦਾ ਪ੍ਰਤੀ ਰੋਸ ਮੇਰੇ ਨਾਲ ਮਰੂਗਾ, ਮੈਂ ਤੁਹਾਨੂੰ ਸੱਚ ਗੱਲ ਦੱਸਾਂ।
ਕਈ ਵਾਰੀ ਅਸੀਂ ਛੋਟੀ ਜਿਹੀ ਗੱਲ ਪਿੱਛੇ, ਛੋਟੇ ਜਿਹੇ ਸਾਡੇ ਪਿੰਡ ਦੇ ਕਿਸੇ ਮਸਲੇ ਪਿੱਛੇ ਵੱਡਾ ਵੱਡਾ ਮਤਲਬ ਨੁਕਸਾਨ ਕਰਾ ਲੈਂਦੇ ਆ, ਜਿਹਦੀ ਕੋਈ ਭਰਪਾਈ ਨਹੀਂ ਹੁੰਦੀ, ਜਿਵੇਂ ਪਿਛਲੇ ਸਮੇਂ ਸਾਡੇ ਨਾਲ ਹੋ ਗਿਆ। ਜੇ ਅੱਜ ਉਹ ਜਿਉਂਦਾ, ਮਾਰਿਆ ਕਿਉਂ ਗਿਆ? ਜੇ ਅੱਜ ਜਿਉਂਦਾ ਹੁੰਦਾ ਨਾ, 24 ਘੰਟੇ ਰਾਹੁਲ ਦੇ ਜਹਾਜ਼ ਦੇ ਵਿੱਚ ਹੋਣਾ ਸੀ। ਇਸ ਕਰਕੇ ਮਾਰਿਆ ਗਿਆ ਉਹ। ਜੇ ਸ਼ਾਇਦ ਵੋਟਾਂ 'ਚ ਨਾ ਖੜਾ ਹੁੰਦਾ ਨਾ, ਮੈਨੂੰ ਮੇਰੀ ਪਰਸਨਲ ਓਪੀਨੀਅਨ ਹੈ, ਲੱਗਦਾ ਮੈਨੂੰ ਵੀ ਸਮਾਂ ਸ਼ਾਇਦ ਲੰਘ ਜਾਂਦਾ। ਇਹ ਲੋਕ ਬੜੇ ਜ਼ਾਲਮ ਨੇ, ਜਿਹੜੀ ਸਰਕਾਰ ਨੂੰ ਲਾਹੁਣ ਦੀਆਂ ਅੱਜ ਬੀਜੇਪੀ ਨੂੰ ਗੱਲਾਂ ਕਰ ਰਹੇ ਆ, ਏਦੂੰ ਜ਼ਾਲਮ ਲੋਕ ਕੋਈ ਨਹੀਂ। ਅਸੀਂ ਪਿੰਡਾਂ ਵਾਲੇ ਆ, ਸ਼ਾਇਦ ਘੱਟ ਪੜ੍ਹਦੇ ਆ, ਮੈਂ ਅਖਬਾਰ ਜਾਂ ਹੋਰ ਕਿਤਾਬਾਂ ਕਤੂਬਾਂ ਬਹੁਤ ਪੜ੍ਹਦਾ ਰਹਿੰਦਾ। ਇਹਨਾਂ ਲੋਕਾਂ ਨੇ ਡੀਜੀਪੀ ਰੈਂਕ ਤੱਕ ਦੇ ਬੰਦੇ, ਹਾਈ ਕੋਰਟਾਂ ਦੇ ਜੱਜ ਤੱਕ ਇਹ ਜਿਹੜੇ ਇਸ ਵੇਲੇ ਸੱਤਾ ਤੇ ਕਾਬਜ ਨੇ, ਮਰਵਾਏ ਹੋਏ ਨੇ। ਤੇ ਆਪਣਾ ਜਵਾਕ ਤਾਂ ਫਿਰਦਾ ਸੀ ਗਲੀਆਂ 'ਚ ਖੁੱਲ੍ਹਾ, ਉਹਨਾਂ ਵਾਸਤੇ ਕੀ ਚੀਜ਼ ਸੀ? ਇਸ ਕਰਕੇ ਇਹੋ ਜਿਹੇ ਜ਼ਾਲਮ ਲੋਕਾਂ ਤੋਂ ਬਚਣ ਦੀ ਵੋਟ ਹੈ। ਮਤਲਬ ਮੈਂ ਜਿੱਥੇ ਵੀ ਜਾਣਾ ਬਾਈ ਨਾਲ, ਮੈਂ ਤਾਂ ਇਹੀ ਕਹਿਣਾ ਵੀ ਇਹ ਜ਼ਾਲਮ ਲੋਕਾਂ ਨੂੰ ਸੱਤਾ ਤੋਂ ਪਰੇ ਕਰਨ ਦੀ ਲੋੜ ਹੈ। ਕੋਈ ਗੈਂਗਸਟਰਾਂ ਦਾ ਮਾਰਿਆ ਹੋਇਆ ਇਹ ਕਤਲ ਨਹੀਂ ਹੈ। ਜੇ ਤੁਸੀਂ ਸੋਚੋ, ਇਹ ਕਹਾਣੀਆਂ ਹੋਰ ਹੀ ਨੇ ਜਿਹੜੀਆਂ ਸਾਡੇ ਦਿਮਾਗ ਤੋਂ ਉੱਪਰ ਦੀਆਂ ਗੱਲਾਂ ਨੇ। ਇਸ ਕਰਕੇ ਬੇਨਤੀ ਹੈ, ਜ਼ਰੂਰ ਮੇਰੀ ਤੁਸੀਂ ਇਹ ਬੇਨਤੀ ਨੂੰ ਪ੍ਰਵਾਨ ਕਰੋ ਵੀ ਆਪਾਂ ਘੱਟੋ ਘੱਟ ਮੈਂ ਜ਼ਰੂਰ ਉਮੀਦ ਕਰੂੰਗਾ ਵੀ ਸਾਡਾ ਪਿੰਡ ਇੱਕ ਪਾਸੇ ਭੁਗਤੇ। ਇੰਨਾ ਕੁ ਜੇ ਤੁਸੀਂ ਮੇਰੀ ਗੱਲ ਤੇ ਜ਼ਰੂਰ ਵਿਚਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।